मुझे पता है आप सभी को इसी का इंतजार था कि कब लेटेंगे। आराम से लेट जाइए। आराम से बैठ जाइए वज्रासन में। जिनको घुटनों की प्रॉब्लम है, उन्होंने इस आसन को नहीं करना, वो आराम से सीधे बैठ सकते हैं। स्विंग्स रोक के अपने हाथों को लेके आइए आगे की तरफ। स्विंग्स रोक दीजिए, हाथों को आगे की तरफ स्ट्रेच करिए। खोल सकते हैं उतना खोल के आगे की तरफ स्ट्रेच करिए जी। दोनों हाथ जमीन पर and stay. One, two, three, four, five, six, seven, eight, nine, ten. Relax. धीरे से वापस अपने दोनों घुटनों को आपस में मिला लीजिए। नेक्स्ट आसन is easily उतना ही करना है आपने ओवर।
ਮੈਂ ਕਾਪੀ ਪੇਸਟ ਕਰਨ ਨੂੰ। ਅੱਛਾ।
ਮੈਂ ਕਿਆ ਕਹਿਣਾ ਚਾਹੁੰਦੇ ਹੋ ਅੱਜ ਇੰਟਰਨੈਸ਼ਨਲ ਯੋਗਾ ਡੇ?
ਅੱਜ ਇੰਟਰਨੈਸ਼ਨਲ ਯੋਗਾ ਡੇ ਦੇ ਉਪਲਕਸ਼ ਦੇ ਵਿੱਚ ਅ, ਖੰਨਾ ਪੁਲਿਸ ਵੱਲੋਂ ਇੱਕ ਪੁਲਿਸ ਮੁਲਾਜ਼ਮਾਂ ਦੇ ਲਈ ਇੱਕ ਯੋਗਾ ਸੈਸ਼ਨ ਰਖਾਇਆ ਗਿਆ ਸੀਗਾ ਤੇ ਅ, ਉਹਨਾਂ ਨੂੰ ਉਹਨਾਂ ਦੀ ਹੈਲਥ ਬਾਰੇ ਅ, ਸਾਡੇ ਜੋ ਡਾਕਟਰ ਸਾਹਿਬ ਹੈ, ਡਾਕਟਰ ਮਧੂ, ਉਹਨਾਂ ਦੇ ਅ, ਵੱਲੋਂ ਵੀ ਇੱਕ ਲੈਕਚਰ ਰਖਾਇਆ ਗਿਆ ਸੀਗਾ ਕਿ ਉਹਨਾਂ ਦੀ ਹੈਲਥ ਬਾਰੇ ਉਹਨਾਂ ਨੂੰ ਦੱਸਿਆ ਜਾਏ ਕਿ ਉਹ ਆਪਣੀ ਹੈਲਥ ਦਾ ਕਿਵੇਂ ਧਿਆਨ ਰੱਖਣ ਤੇ ਅ, ਉਹਦੇ ਨਾਲ ਨਾਲ ਉਹਨਾਂ ਨੂੰ ਇੱਕ ਅ, ਅਸੀਂ ਹੈਲਥ ਕਿਟਸ ਵੀ ਵੰਡੀਆਂ ਹੈ ਤਾਂ ਕਿ ਉਹ ਆਪਣਾ ਰੂਟੀਨ ਦੇ ਵਿੱਚ ਜੋ ਉਹਨਾਂ ਦੇ ਬੀਪੀ, ਸ਼ੂਗਰ ਵਗੈਰਾ ਦਾ ਧਿਆਨ ਰੱਖ ਸਕਣ ਤੇ ਆਪਣਾ ਧਿਆਨ ਔਰ ਬੈਟਰ ਤਰੀਕੇ ਨਾਲ ਰੱਖ ਸਕਣ, ਕਿਉਂਕਿ ਪੁਲਿਸ ਦੀ ਜੋ ਜੌਬ ਹੈਗੀ ਉਹ ਬੜੀ ਸਟ੍ਰੈਸਫੁਲ ਤੇ ਅ, ਕੋਈ ਬਿਨਾਂ ਸਕੇਡਿਊਲ ਦੀ ਲਾਈਫ ਹੋ ਜਾਂਦੀ ਹੈ, ਕੋਈ ਖਾਣ ਪੀਣ ਦਾ, ਸੌਣ ਦਾ ਕੋਈ ਸਕੇਡਿਊਲ ਨਹੀਂ ਹੁੰਦਾ ਹੈਗਾ ਤੇ ਇਸ ਕਰਕੇ ਹੈਲਥ ਜੋ ਹੈ ਸਾਡੀ ਉਹ ਥੋੜਾ ਜਿਹਾ ਫਰਸਟ ਕੈਜੂਅਲਟੀ ਕਈ ਵਾਰੀ ਹੋ ਜਾਂਦੀ ਹੈਗੀ, ਧਿਆਨ ਨਹੀਂ ਜਾਂਦਾ ਹੈਲਥ ਵੱਲ। ਤੇ ਇਸ ਕਰਕੇ ਇਹ ਬੜਾ ਜ਼ਰੂਰੀ ਹੋ ਜਾਂਦਾ ਹੈਗਾ ਕਿ ਮੁਲਾਜ਼ਮਾਂ ਨੂੰ ਟਾਈਮ ਟੂ ਟਾਈਮ ਦੱਸਿਆ ਜਾਏ, ਉਹਨਾਂ ਉਹਨਾਂ ਦਾ ਧਿਆਨ ਇਸ ਵੱਲ ਵੀ ਲੈ ਕੇ ਆਇਆ ਜਾਏ ਕਿ ਆਪਣੀ ਹੈਲਥ ਦਾ ਵੀ ਧਿਆਨ ਰੱਖਣ। ਤੇ ਇੰਟਰਨੈਸ਼ਨਲ ਯੋਗਾ ਡੇ ਇੱਕ ਬਹੁਤ ਵਧੀਆ ਇੱਕ ਦਿਨ ਹੋ ਜਾਂਦਾ ਹੈ ਜਿਸ ਦਿਨ ਆ ਇੱਕ ਸਾਨੂੰ ਮੌਕਾ ਵੀ ਮਿਲ ਜਾਂਦਾ ਹੈ ਕਿ ਇਸ ਚੀਜ਼ ਅ, ਵੱਲ ਵੀ ਆਪਣਾ ਇੱਕ ਅ, ਮੁਲਾਜ਼ਮਾਂ ਦਾ ਵੀ ਧਿਆਨ ਇਸ ਵੱਲ ਖਿੱਚੀਏ ਤੇ ਇੱਦਾਂ ਦਾ ਕੋਈ ਪ੍ਰੋਗਰਾਮ ਵੀ ਕਰਨਾ।
ਮੈਮ, ਰੈਗੂਲਰ ਫਿਟਨੈਸ ਦੇ ਲਈ ਉਪਰਾਲੇ ਕੀਤੇ ਜਾ ਰਹੇ?
ਅਸੀਂ ਟਾਈਮ ਟੂ ਟਾਈਮ ਆਪਣੇ ਸੈਸ਼ਨਸ ਵਗੈਰਾ ਰੱਖਦੇ ਹੀ ਰਹਿੰਦੇ ਤੇ ਮੁਲਾਜ਼ਮਾਂ ਨੂੰ ਉਹਦਾ ਵੀ ਜਦੋਂ ਸਾਡੇ ਆਰਡਰਲੀ ਰੂਮ ਹੁੰਦਾ ਹੈਗਾ ਤੇ ਉਸ ਵੇਲੇ ਵੀ ਅਸੀਂ ਦੱਸਦੇ ਰਹਿੰਦੇ, ਤੇ ਅਸੀਂ ਟਰਾਈ ਆਹੀ ਕਰਦੇ ਕਿ ਆਪਣੀ ਹੈਲਥ ਨੂੰ ਟੌਪ ਮੋਸਟ ਪ੍ਰਾਇਓਰਟੀ ਰੱਖਣ, ਕਿਉਂਕਿ ਹੈਲਥ ਦੇ ਨਾਲ ਹੀ ਸਭ ਕੁਝ ਹੈਗਾ। ਹੈਲਥ is wealth, ਜੋ ਬਹੁਤ ਪੁਰਾਣੀ ਕਹਾਵਤ ਹੈਗੀ, ਉਹ ਸੱਚ ਹੈਗੀ। ਤੇ ਹੈਲਥ ਦਾ ਧਿਆਨ ਰੱਖਦੇ ਹੈ ਤੇ ਕੰਮ ਦੀ ਵੀ ਰਿਸਪੌਂਸਿਬਿਲਿਟੀ ਵਧੀਆ ਤਰੀਕੇ ਨਾਲ ਨਿਭਾਈ ਜਾਂਦੀਆਂ ਨੇ ਤੇ ਆਪਣੀ ਫੈਮਿਲੀ ਵਾਲੀ ਵੀ ਰਿਸਪੌਂਸਿਬਿਲਿਟੀ ਵਧੀਆ ਤਰੀਕੇ ਨਾਲ ਨਿਭਾਈ ਜਾਂਦੀ ਨੇ, ਅਗਰ ਪਰਸਨ ਹੈਲਦੀ ਹੁੰਦਾ ਹੈ।
ਮੈਂਟਲੀ ਸਟ੍ਰੈਸ ਬਹੁਤ ਹੁੰਦਾ ਚਾਹੇ ਕਦੇ ਸ਼ੁਰੂ ਹੋ ਤੇ ਉਹਦੇ ਵਿੱਚ ਸਪੈਸ਼ਲ ਪ੍ਰੋਗਰਾਮ?
ਅ, ਜੋ ਯੋਗਾ ਹੁੰਦਾ ਹੈ, ਉਹ ਯੋਗਾ ਦੇ ਵਿੱਚ ਨਾ ਬਰੀਥਿੰਗ ਐਕਸਰਸਾਈਜ਼ਸ ਜਾਂ ਮੈਡੀਟੇਸ਼ਨ ਨੂੰ ਬੜਾ ਇੰਪੋਰਟੈਂਸ ਦਿੱਤੀ ਜਾਂਦੀ ਹੈ ਤੇ ਉਹੀ ਸਟ੍ਰੈਸ ਮੈਨੇਜਮੈਂਟ ਦੇ ਵਿੱਚ ਵੀ ਹੈਲਪ ਕਰਦਾ ਹੈਗਾ। ਤੇ ਅੱਜ ਵੀ ਸੈਸ਼ਨ ਦਾ ਆਹੀ ਪਰਪਸ ਸੀਗਾ ਕਿ ਉਹ ਆਪਣਾ ਰੂਟੀਨ ਦੇ ਵਿੱਚ ਜੋ ਬਰੀਥਿੰਗ ਐਕਸਰਸਾਈਜ਼ਸ ਹੈ, ਜੋ ਮੈਡੀਟੇਸ਼ਨ ਹੈ, ਉਹਨੂੰ ਲੈ ਕੇ ਆਉਣ। ਪੰਦਰਾਂ ਵੀਹ ਮਿੰਟ ਆਪਣੇ ਹੈਲਥ ਵੱਲ ਉਹ ਲਾਉਣਗੇ ਤਾਂ ਸਟ੍ਰੈਸ ਵੀ ਕਹੀਂ ਨਾ ਕਹੀਂ ਮੈਨੇਜ ਰਹੇਗਾ ਫਿਰ। ਜੀ।
ਮੈਮ, ਪ੍ਰਬੰਧ ਕਿੰਨੇ
ਪ੍ਰਬੰਧ ਬਹੁਤ ਵਧੀਆ ਸੀਗੇ। ਸਪੈਸ਼ਲ ਸਪੈਸ਼ਲੀ ਸਾਡੇ ਡੀਐਸਪੀ ਹੈੱਡਕੁਆਟਰ ਹਰਪਿੰਦਰ ਕੌਰ ਗਿੱਲ ਨੇ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਸ ਚੀਜ਼ ਦਾ ਪੂਰਾ ਅੱਜ ਦੇ ਆਰਗੇਨਾਈਜ਼ ਕੀਤਾ ਤੇ ਅ, ਮੁਲਾਜ਼ਮਾਂ ਨੇ ਵੀ ਅ, ਬੜਾ ਐਂਥੂਸੀਆਜ਼ਮ ਦੇ ਨਾਲ ਪਾਰਟਿਸਿਪੇਟ ਕੀਤਾ ਹੈਗਾ, ਮੀਡੀਆ ਦੇ ਸਾਥੀਆਂ ਨੇ ਵੀ ਬੜਾ ਪਾਰਟਿਸਿਪੇਟ ਕੀਤਾ ਤੇ ਹੋਰ ਵੀ ਪਿੱਛੇ ਮੈਂ ਛੋਟੇ ਛੋਟੇ ਬੱਚੇ ਵੀ ਦੇਖ ਰਹੀ ਸੀਗੀ ਤੇ ਉਹ ਵੀ ਇੱਕ ਪੋਜ਼ਿਟਿਵ ਤੇ ਹੋਪ ਦਿੰਦਾ ਹੈਗਾ ਕਿ ਬੱਚੇ ਆਪਣੀ ਹੈਲਥ ਨੂੰ ਲੈ ਕੇ ਅਵੇਅਰ ਨੇ ਤੇ ਅ, ਵਧੀਆ ਅੱਜ ਦਾ ਕਾਫੀ ਆਰਗੇਨਾਈਜ਼ਡ ਹੋਇਆ।